ਜਿਹੜੀ ਜਗ੍ਹਾ ਤੇ ਡਿਸਾਈਡ ਹੋਇਆ ਹੋਇਆ ਉੱਥੇ ਲਾ ਲਓ। ਉਹ ਨੌਜਵਾਨ ਕਹਿੰਦਾ ਵੀ ਅਸੀਂ ਲੰਗਰ ਇੱਥੇ ਹੀ ਚਲਾਵਾਂਗੇ, ਪਰ ਕਿਤੇ ਨਾ ਕਿਤੇ ਤੁਸੀਂ ਦੇਖਿਆ ਨਹੀਂ ਵੀ ਜੇ ਕੋਈ ਫੋਰਚੂਨਰ 'ਚ ਜਾ ਰਿਹਾ ਉਹਨੂੰ ਵੀ ਹੱਥ ਦੇ ਕੇ ਧੱਕੇ ਨਾਲ ਲੰਗਰ ਛਕਾਉਂਦੇ ਆ।
ਹਾਂਜੀ ਹਾਂ ਹਾਂ ਦਿੰਦੇ
ਹੋਰ ਕੋਈ ਵੱਡੀਆਂ ਗੱਡੀਆਂ ਵਾਲੇ ਜਿਨ੍ਹਾਂ ਨੂੰ ਕੋਈ ਮੈਨੂੰ ਲੱਗਦਾ ਜ਼ਰੂਰਤ ਵੀ ਨਹੀਂ, ਆਪਾਂ ਧੱਕੇ ਨਾਲ ਠੂਸਣ ਤੱਕ ਜਾਂਦੇ ਉਹਨਾਂ ਦੇ ਮੂੰਹ 'ਚ।
ਜੀ।
ਤਾਂ ਰੋਡ ਦੇ ਉੱਤੇ ਇੱਕ ਸਾਈਨ ਬੋਰਡ ਆਪਾਂ ਲਾ ਸਕਦੇ ਹਾਂ ਵੀ ਲੰਗਰ ਗੁਰੂ ਦਾ ਇੱਥੇ ਚੱਲਦਾ।
ਹਾਂਜੀ
ਤਾਂ ਲੋਕ ਜਿਹਨੂੰ ਜ਼ਰੂਰਤ ਹੈ, ਜ਼ਰੂਰਤਮੰਦ ਉੱਥੇ ਲੰਗਰ ਜਾ ਕੇ ਛਕੂਗਾ ਖੁਦ ਬੈਠ ਕੇ। ਜਦੋਂ ਆਪਾਂ ਧੱਕੇ ਨਾਲ ਗੱਡੀਆਂ ਰੋਕ ਰੋਕ ਕੇ ਰੋਕ ਰੋਕ ਕੇ ਰੋਕ ਰੋਕ ਕੇ ਧੱਕੇ ਨਾਲ ਮੂੰਹ 'ਚ ਪਾਉਂਦੇ ਹਾਂ, ਉਹ ਲੰਗਰ ਉੱਥੇ ਲੱਗਦਾ ਵੀ ਜਿਵੇਂ ਲੰਗਰ ਦੀ ਵੀ ਬੇਅਦਬੀ ਹੁੰਦੀ ਹੈ।
ਹਾਂਜੀ ਹਾਂ
ਬਾਬੇ ਨਾਨਕ ਨੇ ਲੰਗਰ ਲਾਇਆ ਸੀ ਭੁੱਖੇ ਸਾਧੂਆਂ ਲਈ, ਜਿਹੜੇ ਲੋਕ ਭੁੱਖੇ ਆ।
ਹਾਂਜੀ।
ਜਦੋਂ ਕੋਈ ਭੁੱਖਾ ਹੁੰਦਾ ਹੈ, ਉਹ ਮੈਨੂੰ ਲੱਗਦਾ ਜੇ ਉਹਨੂੰ 10 ਕਦਮ ਪਿੱਛੇ ਵੀ ਪਤਾ ਵੀ ਲੰਗਰ ਚੱਲਦਾ, ਉੱਥੇ ਵੀ ਛਕ ਲੂਗਾ, ਕੋਈ ਵੱਡੀ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੈਰੀ ਖਰੋੜ ਤੇ ਕੁਛ ਕੁ ਦਿਨਾਂ ਤੋਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਦੋ ਨੌਜਵਾਨ ਵਿਅਕਤੀ ਲੰਗਰ ਲਾ ਰਹੇ ਨੇ ਤੇ ਉਸ ਲੰਗਰ ਨੂੰ ਰੋਕਣ ਲਈ ਪੁਲਿਸ ਵਾਲੇ ਆਉਂਦੇ ਨੇ ਤੇ ਇਸ ਮਸਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ The Aone Media ਦੇ ਚੈਨਲ ਹੈੱਡ ਮੋਹਨ ਮਕਬੂਲ ਜੀ ਜੁੜੇ ਨੇ। ਮਕਬੂਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਤੇ ਇਸ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ, ਇਹ ਆਪਾਂ ਨੂੰ ਸਾਰੀ ਗੱਲਬਾਤ ਦੱਸਣਗੇ।
ਧੰਨਵਾਦ।
ਮਕਬੂਲ ਜੀ, ਕੀ ਹੈ ਜੀ ਇਹ ਮਸਲਾ?
ਮਸਲਾ ਆਪਾਂ ਸਾਰਿਆਂ ਨੇ ਦੇਖਿਆ, ਅਲੱਗ-ਅਲੱਗ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਆਪਾਂ ਦੇਖ ਰਹੇ ਹਾਂ, ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਵੀ ਲੰਗਰ ਰੋਕਿਆ ਜਾ ਰਿਹਾ। ਉਹਦੀ ਗਹਿਰਾਈ 'ਚ ਜੇ ਆਪਾਂ ਗੱਲਬਾਤ ਕਰੀਏ ਤਾਂ ਉੱਥੇ ਲੰਗਰ ਦੀ ਜਿਹੜੀ ਗੱਲ ਹੈ, ਕਾਫੀ ਸਮੇਂ ਤੋਂ ਹੀ ਲੰਗਰ ਚੱਲਦੇ ਆ ਰਹੇ ਨੇ ਹਸਪਤਾਲਾਂ ਦੇ ਵਿੱਚ।
ਜੀ।
ਮਾਤਾ ਕੌਸ਼ੱਲਿਆ ਹਸਪਤਾਲ 'ਚ ਵੀ ਲੰਗਰ ਚੱਲਦਾ ਹੈ, ਰਜਿੰਦਰਾ 'ਚ ਵੀ ਚੱਲਦਾ ਹੈ। ਉਹਦੇ ਵਿੱਚ ਹਰ ਇੱਕ ਬੰਦੇ ਨੇ ਚੈਨਲ ਦੇ ਉੱਤੇ ਜਾਂ ਸੋਸ਼ਲ ਮੀਡੀਆ ਤੇ ਟਾਈਟਲ ਪਾਇਆ ਵੀ ਲੰਗਰ ਨੂੰ ਰੋਕਿਆ ਗਿਆ, ਲੰਗਰ ਨੂੰ ਰੋਕਿਆ ਗਿਆ।
ਮਤਲਬ ਪੂਰੀ ਗੱਲ ਨਹੀਂ ਦੱਸੀ ਉਹਨਾਂ ਨੇ ਚੈਨਲ ਵਾਲਿਆਂ ਨੇ।
ਪੂਰੀ ਗੱਲ। ਹਾਂ, ਮੈਨੂੰ ਦੇਖੋ, ਹਰ ਇੱਕ ਦਾ ਆਪਣਾ ਆਪਣਾ ਪੱਖ ਹੈ, ਹਰ ਇੱਕ ਦਾ ਆਪਣਾ ਆਪਣਾ ਤਰੀਕਾ ਦੱਸਣ ਦਾ।
ਹਾਂਜੀ ਹਾਂਜੀ
ਉਹਦੇ ਵਿੱਚ ਜਿਹੜੇ ਮੈਡੀਕਲ ਸੁਪਰਡੈਂਟ ਨੇ ਰੇਖੀ ਸਾਹਿਬ ਦਾ ਪੱਖ ਵੀ ਕਈ ਚੈਨਲਾਂ ਨੇ ਲਿਆ। ਰੇਖੀ ਸਾਹਿਬ ਕਹਿੰਦੇ ਨੇ ਵੀ ਲੰਗਰ ਨੂੰ ਨਹੀਂ ਅਸੀਂ ਰੋਕਦੇ, ਭਾਵੇਂ ਕਿੰਨਾ ਹੀ ਲੰਗਰ ਕੋਈ ਚਲਾਓ, ਵੀ ਅਸੀਂ ਇੱਕ ਜਗ੍ਹਾ ਡਿਸਾਈਡ ਕੀਤੀ ਹੋਈ ਹੈ, ਉਹ ਜਗ੍ਹਾ ਦੇ ਉੱਤੇ ਕੋਈ ਲੰਗਰ ਲਾਵੇ, ਉੱਥੇ ਜਾ ਕੇ ਜਿਹਨੂੰ ਜ਼ਰੂਰਤ ਹੈ ਲੰਗਰ ਛਕ ਸਕਦਾ। ਪਰ ਇੱਥੇ ਥੋੜਾ ਜਿਹਾ ਮਸਲਾ ਇਸ ਤਰ੍ਹਾਂ ਲੱਗਦਾ ਵੀ ਜਦੋਂ ਨੌਜਵਾਨਾਂ ਨੂੰ ਜਗ੍ਹਾ ਦੀ ਗੱਲ ਕੀਤੀ ਗਈ ਵੀ ਕੋਈ ਗੱਲ ਨਹੀਂ, ਇੱਕ ਪੁਲਿਸ ਅਧਿਕਾਰੀ ਆਉਂਦਾ, ਨਾਲ ਸਿਕਿਉਰਿਟੀ ਅਫਸਰ ਵੀ ਆਉਂਦਾ, ਉਹ ਲੰਗਰ ਦੀ ਗੱਲ ਕਰਦਾ ਵੀ ਤੁਸੀਂ ਲੰਗਰ ਜਿਹੜੀ ਜਗ੍ਹਾ ਤੇ ਡਿਸਾਈਡ ਹੋਇਆ ਹੋਇਆ ਉੱਥੇ ਲਾ ਲਓ।
ਜੀ।
ਉਹ ਨੌਜਵਾਨ ਕਹਿੰਦਾ ਵੀ ਅਸੀਂ ਲੰਗਰ ਇੱਥੇ ਹੀ ਚਲਾਵਾਂਗੇ, ਸਾਨੂੰ ਲੰਗਰ ਤੋਂ ਸਾਨੂੰ ਵੀ ਕੋਈ ਓਬਜੈਕਸ਼ਨ ਨਹੀਂ, ਲੰਗਰ ਲੱਗਣੇ ਚਾਹੀਦੇ ਨੇ।
ਉਹ ਕਹਿੰਦਾ ਵੀ ਅਸੀਂ ਤਾਂ 3 ਸਾਲ ਤੋਂ ਲੰਗਰ ਇੱਥੇ ਹੀ ਲਾਉਂਦੇ ਹਾਂ, ਸਾਨੂੰ ਕਿਸੇ ਨੇ ਰੋਕਿਆ ਨਹੀਂ ਪਹਿਲਾਂ।
ਨਹੀਂ ਲਾਉਂਦੇ ਨੇ, ਠੀਕ ਹੈ, ਪਰ ਕਦੇ ਨਾ ਕਦੇ ਤਾਂ ਇਹ ਗੱਲ ਸਾਹਮਣੇ ਆਉਂਦੀ ਹੈ ਨਾ, ਕੋਈ ਹੋ ਸਕਦਾ ਕੋਈ ਟ੍ਰੈਫਿਕ ਦੀ ਸਮੱਸਿਆ ਹੁੰਦੀ ਹੋਵੇ।
ਜੀ।
ਮਤਲਬ ਜਦੋਂ ਲੰਗਰ ਕਿਹਨੂੰ ਲਾਇਆ ਜਾਂਦਾ ਹੈ? ਬਾਬੇ ਨਾਨਕ ਨੇ ਲੰਗਰ ਲਾਇਆ ਸੀ ਭੁੱਖੇ ਸਾਧੂਆਂ ਲਈ, ਜਿਹੜੇ ਲੋਕ ਭੁੱਖੇ ਆ।
ਹਾਂਜੀ
ਜਦੋਂ ਕੋਈ ਭੁੱਖਾ ਹੁੰਦਾ ਹੈ, ਉਹ ਮੈਨੂੰ ਲੱਗਦਾ ਜੇ ਉਹਨੂੰ 10 ਕਦਮ ਪਿੱਛੇ ਵੀ ਪਤਾ ਵੀ ਲੰਗਰ ਚੱਲਦਾ, ਉੱਥੇ ਵੀ ਛਕ ਲੂਗਾ, ਕੋਈ ਵੱਡੀ ਗੱਲ ਨਹੀਂ।
ਜੀ।
ਅਸੀਂ ਫਿਰ ਵੀ ਲੰਗਰ ਦੇ ਖਿਲਾਫ ਨਹੀਂ ਹੈਗੇ, ਪਰ ਗੱਲ ਜਿਹੜੀ ਸਹੀ ਹੈ ਉਹ ਕਰਨੀ ਬਣਦੀ ਹੈ ਸਾਡੀ ਸਾਰਿਆਂ ਦੀ। ਉਹ ਨੌਜਵਾਨ ਕਹਿੰਦਾ ਇੱਥੇ ਹੀ ਲੰਗਰ ਚੱਲੂਗਾ, ਲੰਗਰ ਲਾਉਣ ਜੀ ਸਦਕੇ ਲਾਉਣ, ਬਹੁਤ ਚੰਗੀ ਗੱਲ ਹੈ, ਲੰਗਰ ਲਾ ਰਹੇ ਨੇ। ਪਰ ਜਿੱਥੇ ਲੋਕ ਆਪਾਂ ਤੁਸੀਂ ਦੇਖਿਆ ਸਰਹੰਦ ਦੀ ਸਭਾ ਤੇ ਆਪਾਂ ਗੱਲ ਕਰਦੇ ਹਾਂ, ਸ਼ਹੀਦੀ ਜੋੜ ਮੇਲੇ ਤੇ ਲੰਗਰ ਲੱਗਦੇ ਨੇ, ਥਾਂ ਥਾਂ ਲੱਗਦੇ ਨੇ, ਬੜੀ ਚੰਗੀ ਗੱਲ ਹੈ।
ਸ਼ਹੀਦੀ ਜੋੜ ਮੇਲੇ ਤੇ ਲੰਗਰ। ਜੀ ਜੀ ਜੀ।
ਪਰ ਕਿਤੇ ਨਾ ਕਿਤੇ ਤੁਸੀਂ ਦੇਖਿਆ ਨਹੀਂ ਵੀ ਜੇ ਕੋਈ ਫੋਰਚੂਨਰ 'ਚ ਜਾ ਰਿਹਾ ਉਹਨੂੰ ਵੀ ਹੱਥ ਦੇ ਕੇ ਧੱਕੇ ਨਾਲ ਲੰਗਰ ਛਕਾਉਂਦੇ ਆ।
ਹਾਂਜੀ, ਹਾਂ ਹਾਂ, ਦਿੰਦੇ ਆ।
ਹੋਰ ਕੋਈ ਵੱਡੀਆਂ ਗੱਡੀਆਂ ਵਾਲੇ ਜਿਨ੍ਹਾਂ ਨੂੰ ਕੋਈ ਮੈਨੂੰ ਲੱਗਦਾ ਜ਼ਰੂਰਤ ਵੀ ਨਹੀਂ, ਆਪਾਂ ਧੱਕੇ ਨਾਲ ਠੂਸਣ ਤੱਕ ਜਾਂਦੇ ਹਾਂ ਉਹਨਾਂ ਦੇ ਮੂੰਹ 'ਚ।
ਜੀ।
ਪਰ ਉੱਥੇ ਵੀ ਆਪਾਂ ਇਹੀ ਗੱਲ ਕਰਦੇ ਹਾਂ, ਲੰਗਰ ਬਹੁਤ ਚੰਗੀ ਆ, ਪੰਜਾਬੀ ਲੋਕ ਨੇ ਜਿਹੜੇ ਇਮੋਸ਼ਨਲ ਇੱਕ ਦੂਜੇ ਨਾਲ ਜੁੜੇ ਹੋਏ ਨੇ।
ਸ਼ਹੀਦੀ ਜੋੜ ਮੇਲੇ ਤੇ ਜਿਵੇਂ ਹੁਣ ਰੋਡ ਤੇ ਹੀ ਲੰਗਰ ਲਾਉਂਦੇ ਨੇ, ਇਹ ਗਲਤ ਆ ਕੋਈ ਸਹੀ ਹੈ ਫਿਰ?
ਹਾਂ ਨਹੀਂ ਦੇਖੋ, ਲੰਗਰ ਲਾਉਣਾ ਕੋਈ ਗਲਤ ਨਹੀਂ, ਪਰ ਜਗ੍ਹਾ ਉਹਦੀ ਵੀ ਸਹੀ ਨਹੀਂ ਹੈਗੀ। ਜਗ੍ਹਾ ਜੇ ਕਿਤੇ ਰੋਡ ਦੇ ਉੱਤੋਂ 500 ਮੀਟਰ ਪਿੱਛੇ ਜਾਂ ਅੱਧਾ ਕਿਲੋਮੀਟਰ ਪਿੱਛੇ, ਜਿਹਨੂੰ ਆਪਾਂ ਜਾਂ 200 ਮੀਟਰ ਪਿੱਛੇ ਲੰਗਰ ਲੱਗਿਆ ਹੋਵੇ, ਤਾਂ ਰੋਡ ਦੇ ਉੱਤੇ ਇੱਕ ਸਾਈਨ ਬੋਰਡ ਆਪਾਂ ਲਾ ਸਕਦੇ ਹਾਂ ਵੀ ਲੰਗਰ ਗੁਰੂ ਦਾ ਇੱਥੇ ਚੱਲਦਾ।
ਜੀ। ਹਾਂਜੀ
ਤਾਂ ਲੋਕ ਜਿਹਨੂੰ ਜ਼ਰੂਰਤ ਹੈ, ਜ਼ਰੂਰਤਮੰਦ ਉੱਥੇ ਲੰਗਰ ਜਾ ਕੇ ਛਕੂਗਾ ਖੁਦ ਬੈਠ ਕੇ। ਜਦੋਂ ਆਪਾਂ ਧੱਕੇ ਨਾਲ ਗੱਡੀਆਂ ਰੋਕ ਰੋਕ ਕੇ ਰੋਕ ਰੋਕ ਕੇ ਰੋਕ ਰੋਕ ਕੇ ਧੱਕੇ ਨਾਲ ਮੂੰਹ 'ਚ ਪਾਉਂਦੇ ਹਾਂ, ਉਹ ਲੰਗਰ ਉੱਥੇ ਲੱਗਦਾ ਵੀ ਜਿਵੇਂ ਲੰਗਰ ਦੀ ਵੀ ਬੇਅਦਬੀ ਹੁੰਦੀ ਹੈ।
ਹਾਂਜੀ ਹਾਂ।
ਲੰਗਰ ਹਾਂ
ਜਿਵੇਂ ਹੁਣ ਰਜਿੰਦਰਾ ਹਸਪੀਟਲ ਦੀ ਵੀਡੀਓ ਵਾਇਰਲ ਹੈ, ਜਿਹੜਾ ਲੰਗਰ ਲਾ ਰਿਹਾ ਵਿਅਕਤੀ ਉਹ ਮਤਲਬ ਬਹੁਤ ਬਹਿਸ ਕਰ ਰਿਹਾ।
ਹਾਂ ਹੂੰ
ਪੁਲਿਸ ਵਾਲੇ ਤਾਂ ਕਹਿੰਦੇ ਆਪਾਂ ਬਹਿ ਕੇ ਗੱਲ ਕਰਦੇ ਹਾਂ, ਉਹ ਪਰ ਬਹਿ ਕੇ ਗੱਲ ਕਰ ਨਹੀਂ ਰਿਹਾ।
ਹੂੰ
ਮਤਲਬ ਉਹਨੇ ਇੱਕੋ ਗੱਲ ਰੱਟੀ ਹੋਈ ਹੈ ਵੀ ਅਸੀਂ ਤਾਂ ਇੱਥੇ ਹੀ ਲੰਗਰ ਲਾਵਾਂਗੇ।
ਹੂੰ ਹੂੰ
ਮਤਲਬ ਉਹਦਾ ਇਹ ਐਂ ਲੱਗਦਾ ਸੀ ਜਿਵੇਂ ਰੂਡਲੀ ਗੱਲ ਕਰਦਾ ਹੁੰਦਾ, ਮਤਲਬ ਮੁੱਲ ਲੈਣ ਦੀ ਸੋਚਦਾ ਪੁਲਿਸ ਵਾਲੇ ਨਾਲ, ਉਹਦੇ ਮਤਲਬ ਉਹਦੇ ਵੇ ਟਾਕ ਨਾਲ ਲੱਗਦਾ ਐਵੇਂ।
ਹੂੰ
ਤੇ ਪੁਲਿਸ ਵਾਲੇ ਕਹਿੰਦੇ ਆਪਾਂ ਬਹਿ ਕੇ ਗੱਲ ਕਰਦੇ ਹਾਂ, ਉਹ ਕਹਿੰਦਾ ਜੀ ਨਹੀਂ, ਮੈਂ ਤਾਂ 3 ਸਾਲ ਤੋਂ ਲਾਉਂਦਾ ਹੀ ਇੱਥੇ ਲੰਗਰ ਆ, ਕਰ ਲਓ ਜੋ ਕਰਨਾ।
ਹੂੰ।
ਉਹਨੇ ਆਹ ਗੱਲ ਵੀ ਕਹੀ ਹੈ ਵਿੱਚ।
ਆ ਦੇਖੋ ਗੱਲ ਹੁਣ ਤੁਸੀਂ ਆਪ ਹੀ ਗੱਲ ਸਾਰੀ ਸਾਨੂੰ ਸਾਹਮਣੇ ਕਰਤੀ ਹੈ, ਸਾਰੀ ਗੱਲ ਤੁਸੀਂ ਆਪ ਹੀ ਕਲੀਅਰ ਕਰਤੀ ਹੈ।
ਹਾਂਜੀ ਹਾਂ।
ਇਹੀ ਗੱਲ ਮੈਂ ਦੱਸਣੀ ਚਾਹੁੰਦਾ, ਲੰਗਰ ਬਿਲਕੁਲ ਲਾਉਣੇ ਚਾਹੀਦੇ ਨੇ, ਜ਼ਰੂਰਤਮੰਦ ਲੋਕਾਂ ਲਈ ਲੱਗਣੇ ਚਾਹੀਦੇ ਨੇ। ਉਹਨੂੰ ਗੱਲ ਨੂੰ ਇਸ ਤਰ੍ਹਾਂ ਪੇਸ਼ ਨਾ ਕੀਤਾ ਜਾਵੇ ਵੀ ਇੱਕ ਇਹਨੂੰ ਕਈ ਵਾਰੀ ਧਾਰਮਿਕ ਪੱਖੋਂ ਵੀ ਜੋੜਿਆ ਜਾਂਦਾ ਵੀ ਸਿੱਖਾਂ ਨੂੰ ਰੋਕਿਆ ਜਾਂਦਾ।
ਜੀ।
ਇਹ ਜਿਹੜੇ ਲੋਕ ਛਕਣ ਆ ਰਹੇ ਨੇ ਉਹਨਾਂ ਦਾ ਕੋਈ ਜਾਤ ਧਰਮ ਨਹੀਂ, ਲੰਗਰ ਲਾਉਣ ਵਾਲਿਆਂ ਦਾ ਕੋਈ ਜਾਤ ਧਰਮ ਨਹੀਂ ਹੁੰਦਾ।
ਹਾਂਜੀ
ਤੇ ਜਿਹੜੇ ਅਫਸਰ ਸਾਡੇ ਉੱਤੇ ਬੈਠੇ ਨੇ, ਜਿਵੇਂ ਆਪਾਂ ਰਜਿੰਦਰਾ ਦੀ ਗੱਲ ਕਰਦੇ ਹਾਂ, ਉੱਥੇ ਸੁਪਰਡੈਂਟ ਮੈਡੀਕਲ ਵਾਲੇ ਨੇ ਜਿਹੜੇ ਰੇਖੀ ਸਾਹਿਬ, ਉਹ ਵੀ ਪੱਗ ਬੰਨ੍ਹਦੇ ਨੇ, ਉਹ ਵੀ ਸਰਦਾਰ ਨੇ, ਸਿੱਖ ਨੇ।
ਹਾਂਜੀ ਹਾਂ।
ਉਹਨਾਂ ਨੇ, ਮੈਂ ਉਹਨਾਂ ਦਾ ਪੱਖ ਸੁਣਿਆ ਵੀ ਲੰਗਰ ਲਾਓ, ਸਾਨੂੰ ਕੋਈ ਇਤਰਾਜ਼ ਨਹੀਂ ਯਾਰ, ਹੋਰ ਵੀ ਆ ਕੇ ਲਾਓ, ਪਰ ਇਹਦੀ ਇੱਕ ਜਗ੍ਹਾ ਡਿਸਾਈਡਡ ਹੈ, ਉੱਥੇ ਆ ਕੇ ਲਾਓ।
ਜੀ
ਅਸੀਂ ਫਿਰ ਵੀ ਇਹ ਲੰਗਰ ਦੀ ਅਸੀਂ ਵੀ ਕਦੇ ਮਨਾਹੀ ਨਹੀਂ, ਅਸੀਂ ਵੀ ਪ੍ਰਮਾਤਮਾ ਨੂੰ ਅਰਦਾਸ ਕਰਦੇ ਹਾਂ, ਗੁਰੂਆਂ ਪੀਰਾਂ ਦੀ ਧਰਤੀ ਹੈ ਇਹ, ਇੱਥੇ ਲੋਕ ਇੱਕ ਦੂਏ ਦੀ ਮਦਦ ਕਰਦੇ ਨੇ।
ਜੀ।
ਪੰਜਾਬੀ ਤਾਂ ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਮਦਦ ਕਰੇ ਆਉਂਦੇ ਆ, ਭਾਵੇਂ ਸੁਨਾਮੀ ਲਹਿਰਾਂ ਕਿਤੇ ਵੀ ਆਈਆਂ ਹੋਣ ਤਾਂ ਇੱਥੇ ਰਖੜਾ ਪਰਿਵਾਰ ਸੀਗਾ ਜਿਨ੍ਹਾਂ ਨੇ ਉੱਥੇ ਜਾ ਕੇ 5 ਕਰੋੜ ਦੀ ਸਮੱਗਰੀ ਵੰਡੀ, ਜਿੱਥੇ ਉਹ ਸਮੇਂ ਦੇ ਵਿੱਚ 5 ਕਰੋੜ ਦੀ ਸਮੱਗਰੀ ਵੰਡੀ।
ਹਾਂਜੀ ਹਾਂ। ਹਾਂਜੀ।
ਫਿਰ ਆਪਾਂ ਗੱਲ ਕਰੀ ਜਾਏ ਅਜੇ ਕਿਸਾਨ ਅੰਦੋਲਨ ਦੀ, ਦਿੱਲੀ ਦੇ ਵਿੱਚ ਅੰਦੋਲਨ ਦੇ ਵਿੱਚ ਜਾ ਕੇ ਕਿੰਨੇ ਲੰਗਰ ਚੱਲੇ, ਭਾਂਤ ਭਾਂਤ ਦੇ ਲੰਗਰ ਚੱਲੇ ਉੱਥੇ, ਜਿੱਥੇ ਜਿਹੜੇ ਲੋਕਾਂ ਨੂੰ ਜ਼ਰੂਰਤ ਸੀ ਉਸ ਸਮੇਂ ਦੇ ਵਿੱਚ, ਤਾਂ ਉੱਥੇ ਜਾ ਕੇ ਇਹ ਪਰਿਵਾਰਾਂ ਨੇ, ਵੱਡੇ ਪਰਿਵਾਰ, ਜਿਵੇਂ ਪਹਿਲਾਂ ਵੀ ਰਖੜਾ ਸਾਹਿਬ ਦੀ ਗੱਲ ਕਰਦਾ, ਉੱਥੇ ਬੜਾ ਤਕੜਾ ਲੰਗਰ ਲਾਇਆ, 5000 ਬੰਦੇ ਦੇ ਰਹਿਣ ਦਾ ਇੱਕ ਅਟੈਚ ਮੈਂ ਉੱਥੇ ਇੰਤਜ਼ਾਮ ਕੀਤਾ।
ਦਿੱਲੀ 'ਚ ਬਹੁਤ ਲੰਗਰ। ਹਾਂਜੀ ਹਾਂ। ਹਾਂਜੀ ਹਾਂ।
ਐਸੇ ਲੋਕ ਨੇ, ਤਾਂ ਹੀ ਕਹਿੰਦੇ ਵੀ ਜਿੱਥੇ ਜ਼ਰੂਰਤ ਹੈ, ਪੰਜਾਬੀ ਤਾਂ ਸਭ ਤੋਂ ਪਹਿਲਾਂ ਹਿੱਕ ਡਾਹ ਕੇ ਖੜਦੇ ਨੇ, ਭਾਵੇਂ ਖਾਲਸਾ ਏਡ ਹੋਵੇ, ਭਾਵੇਂ ਹੋਰ ਸੰਸਥਾਵਾਂ ਹੋਣ, ਜਿੱਥੇ ਜ਼ਰੂਰਤ ਆ ਉੱਥੇ ਲੰਗਰ ਵੀ ਲੱਗਦਾ ਹੈ, ਸਭ ਕੁਝ ਹੁੰਦਾ।
ਹਾਂਜੀ।
ਪਰ ਇਸ ਤਰ੍ਹਾਂ ਨਹੀਂ ਵੀ ਆਪਾਂ ਲੰਗਰ ਦੀ ਬੇਅਦਬੀ ਕਰੀਏ, ਧੱਕੇ ਨਾਲ ਲੋਕਾਂ ਦੇ ਮੂੰਹ 'ਚ ਲੰਗਰ ਫਸਾਈਏ ਵੀ ਤੁਸੀਂ ਜਿਹਨੂੰ ਜ਼ਰੂਰਤ ਨਹੀਂ ਉਹਨੂੰ ਵੀ ਦਈਏ।
ਹਾਂਜੀ।
ਜਿਹਨੂੰ ਜ਼ਰੂਰਤ ਹੈ, ਮੈਂ ਫਿਰ ਬੇਨਤੀ ਕਰਦਾ, ਉਹ ਵੀਰ ਜਿਹੜੇ ਲੰਗਰ ਲਾਉਂਦੇ ਨੇ, ਦੋ ਮੁਲਾਜ਼ਮ ਨੇ, ਉਹ ਆਪਣਾ ਦਸਵੰਧ ਕੱਢ ਕੇ ਕਹਿੰਦੇ ਅਸੀਂ ਮਹੀਨੇ 'ਚ ਪਤਾ ਨਹੀਂ 2-3 ਮਹੀਨੇ ਬਾਅਦ ਇੱਥੇ ਲੰਗਰ ਲਾਉਂਦੇ ਆ ਕੇ, ਹੋਰ ਜਗ੍ਹਾ ਤੇ ਅਲੱਗ-ਅਲੱਗ ਜਗ੍ਹਾ ਤੇ ਉਹ ਲੰਗਰ ਲਾਉਂਦੇ ਨੇ।
ਹਾਂਜੀ। ਹਾਂਜੀ।
ਬਹੁਤ ਚੰਗੀ ਗੱਲ ਹੈ ਆਪਣਾ ਦਸਵੰਧ ਕੱਢ ਕੇ ਭੁੱਖੇ ਬੰਦੇ ਦੇ ਮੂੰਹ 'ਚ ਰੋਟੀ ਪਾਉਣੀ, ਖਾਸ ਕਰਕੇ ਉਹ ਲੋਕਾਂ ਦੇ ਮੂੰਹ 'ਚ ਜਿਹੜੇ ਮਰੀਜ਼ ਨੇ, ਮਰੀਜ਼ਾਂ ਦੇ ਨਾਲ ਉਹਨਾਂ ਦੇ ਰਿਸ਼ਤੇਦਾਰ ਆਏ ਹੋਏ ਨੇ।
ਜੀ।
ਬਹੁਤ ਚੰਗੀ ਗੱਲ ਹੈ। ਪਰ ਜੇ ਕਿਤੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਾਂ ਅਧਿਕਾਰੀਆਂ ਨਾਲ ਮਿਲ ਕੇ ਅਸੀਂ ਇਹ ਕੰਮ ਕਰੀਏ ਤਾਂ ਹੋਰ ਵੀ ਬਿਹਤਰ ਹੋਊਗਾ। ਜੇ ਮੈਂ ਫੇਰ ਵਾਰੀ-ਵਾਰੀ ਕਹਿਣਾ ਹੈਰੀ ਵੀ ਜਿੱਥੇ ਕਿਸੇ ਨੂੰ ਜ਼ਰੂਰਤ ਹੈ, ਇੱਕ ਢਾਬਾ ਚੱਲਦਾ, ਜਿਵੇਂ ਉਹ ਇਲਜ਼ਾਮ ਲਾਉਂਦੇ ਨੇ ਵੀ ਢਾਬੇ ਵਾਲਿਆਂ ਨਾਲ ਮਿਲ ਕੇ ਇਹ ਅਫਸਰ ਸਾਨੂੰ ਤੰਗ ਕਰਦੇ ਨੇ, ਢਾਬੇ ਤੇ 100-200 ਦੀ ਰੋਟੀ ਹੈ ਤੇ ਉੱਥੇ ਫ੍ਰੀ ਚ ਲੰਗਰ ਚੱਲਦਾ।
ਹਾਂਜੀ। ਹਾਂਜੀ। ਜੀ। ਹਾਂਜੀ ਹਾਂ। ਜੀ। ਹਾਂਜੀ।
ਜਿਹੜਾ ਫ੍ਰੀ ਵਾਲਾ ਬੰਦਾ ਉਹ 10 ਕਦਮ ਪਿੱਛੇ ਚੱਲ ਕੇ ਵੀ ਚਲਾ ਜਾਊਗਾ। ਇਸ ਕਰਕੇ ਵੀਰਾਂ ਨੂੰ ਵੀ ਬੇਨਤੀ ਹੈ, ਇਹਨੂੰ ਸਾਡੇ ਸੋਸ਼ਲ ਮੀਡੀਆ ਨੂੰ ਵੀ ਬੇਨਤੀ ਹੈ, ਇਹਨੂੰ ਇਸ਼ੂ ਨਾ ਬਣਾਓ, ਇਹਨੂੰ ਕੰਟੀਨਿਊ ਕਰਨਾ ਤਾਂ ਜਿੱਥੇ ਜਗ੍ਹਾ ਦਿੱਤੀ ਹੋਈ ਹੈ ਉੱਥੇ ਜਾ ਕੇ ਕੰਟੀਨਿਊ ਕਰੋ, ਤਾਂ ਹੋਰ ਵੀ ਲੋਕ ਸਹਿਯੋਗ ਦੇਣਗੇ।
ਮਤਲਬ ਜਿਵੇਂ ਮੀਡੀਆ ਵਾਲਿਆਂ ਨੇ ਕਈ ਦਿਨਾਂ ਤੋਂ ਇੱਕੋ ਖਬਰ ਚਲਾ ਰੱਖੀ ਆ ਵੀ ਇਹਨਾਂ ਨੇ police ਵਾਲਿਆਂ ਨਾਲ ਬਹਿਸ ਹੋਈ ਜਾਂ ਉਹ ਗਲਤ ਨੇ ਜਾਂ ਉਹ ਗਲਤ ਨੇ, ਮਤਲਬ ਪ੍ਰੋਪਰ ਦੱਸ ਨਹੀਂ ਰਹੇ ਲੋਕਾਂ ਨੂੰ।
ਹਾਂ, ਪ੍ਰੋਪਰ ਗੱਲ ਨੂੰ ਸਮਝਦਾ ਨਹੀਂ ਕੋਈ। ਉੱਥੇ ਇੱਕ ਵੀਰ ਮੇਰੇ ਉਹਦੇ ਵੈਲਫੇਅਰ ਆਏ ਨੇ, NGO ਚਲਾਉਂਦੇ ਨੇ ਪਟਿਆਲੇ ਤੋਂ ਹੀ, ਉਹ ਵੀ ਜਾ ਕੇ ਉੱਥੇ ਲਾਈਵ ਹੋਏ ਸੀ, ਉਹਨਾਂ ਨੇ ਵੀ ਲੰਗਰ ਚਲਾਉਣ ਦੀ ਬੇਨਤੀ ਕੀਤੀ ਹੈ।
ਹਾਂਜੀ ਹਾਂ। ਹਾਂਜੀ। ਹਾਂਜੀ।
ਮੇਰੇ ਨਾਲ ਵੀ ਗੱਲਬਾਤ ਹੋਈ ਹੈ ਵੀ ਮੈਨੂੰ ਫੋਨ ਲਾਈਨ ਤੇ ਲਾਓ, ਮੈਂ ਪੂਰੀ ਜਾਣਕਾਰੀ ਦਊਂਗਾ।
ਜੀ। ਹਾਂਜੀ।
ਉਹ ਵੀ ਲੰਗਰ ਚਲਾਉਣ ਦੇ ਹੱਕ 'ਚ ਨੇ ਵੀ ਲੰਗਰ ਚੱਲਣਾ ਚਾਹੀਦਾ, ਪਰ ਲੰਗਰ ਚਲਾਉਣ ਦਾ ਕੋਈ ਥੋੜਾ ਬਹੁਤ ਤਰੀਕਾ ਜੇ ਹੋ ਜਾਵੇ, ਤਰੀਕੇ ਨਾਲ ਲੰਗਰ ਚੱਲੇ ਤਾਂ ਸਾਰੇ ਲੋਕ ਪ੍ਰਸ਼ੰਸਾ ਵੀ ਕਰਨਗੇ।
ਹਾਂ ਜੀ। ਉਹਨਾਂ ਦੀ ਜਗ੍ਹਾ ਹੋਣੀ ਚਾਹੀਦੀ ਹੈ ਲੰਗਰ ਲਾਉਣ ਦੀ, ਇੱਕ ਜਗ੍ਹਾ ਵੀ ਇਹ, ਹਾਂ ਇਹ ਨਹੀਂ ਵੀ ਹਰ ਇੱਕ ਜਗ੍ਹਾ ਤੇ ਲਾਇਓ।
ਇੱਕ ਜਗ੍ਹਾ ਬਣੀ ਹੈ, ਹਾਂ,
ਜਿਵੇਂ ਹੁਣ ਆਹ ਵੀਰਾਂ ਹੁਣੇ ਦੀ ਵੀਡੀਓ ਕਿਤੇ ਹੋਰ ਜਗ੍ਹਾ ਲੱਗੀ ਆ, police ਵਾਲੇ ਕਹਿ ਰਹੇ ਨੇ ਵੀ ਸਾਡੀ ਇੱਕ ਹਾਂ ਵੀ ਲੋਕੇਸ਼ਨ ਕਰੀ ਹੋਈ ਆ ਸਾਡੀ, ਲੰਗਰ ਲਾਉਣਾ ਜਿਹਨੇ ਇੱਥੇ ਲਾਓ।
ਥੋੜੀ ਜਗ੍ਹਾ ਚੇਂਜ ਕਰ ਲਓ। ਹਾਂ, ਇੱਕ ਦੇਖੋ ਸਭ ਤੋਂ ਵੱਡੀ ਗੱਲ ਹੈ ਇਹ, ਜੇ ਇਹ ਨੌਜਵਾਨ ਬਹਿਸ ਕਰਦੇ ਨੇ, ਇਹਨਾਂ ਦੇ ਮਨ 'ਚ ਭਾਵੇਂ ਭਾਵਨਾ ਸੇਵਾ ਦੀ ਹੈ, ਪਰ ਕਈ ਲੋਕਾਂ ਨੇ ਕਹਿਣਾ ਵੀ ਇਹ ਤਾਂ ਫੇਮ ਲੈਣ ਵਾਸਤੇ ਕਰਦੇ ਨੇ, ਢੰਗ ਹੁੰਦਾ।
ਹਾਂਜੀ। ਹਾਂਜੀ ਹਾਂ। ਢੰਗ ਹੁੰਦਾ ਗੱਲ ਕਰਨ ਦਾ। ਹਾਂਜੀ।
ਔਰ ਹੈਗੇ ਵੀ ਐਸੇ ਲੋਕ ਸਾਡੇ ਪੰਜਾਬ ਦੇ ਵਿੱਚ, ਜੇ ਤੁਸੀਂ ਦੇਖਿਆ ਅਕਸਰ ਕਈ ਵਾਰੀ ਵੀਡੀਓ ਵਾਇਰਲ ਹੁੰਦੀਆਂ ਨੇ, ਬਾਂਦਰਾਂ ਨੂੰ ਚਾਰ ਕੇਲੇ ਪਾ ਕੇ ਉਹ ਵੀ ਫੋਟੋ ਕਰਾਈ ਜਾਂਦੇ ਆ ਲੋਕ।
ਹਾਂਜੀ। ਹਾਂਜੀ ਹਾਂ।
ਉਹ ਕਈ ਲੋਕ ਸੋਸ਼ਲ ਮੀਡੀਆ ਤੇ ਫੇਮ ਲੈਣ ਲਈ ਜਾਂ ਕਿਤੇ ਨਾ ਕਿਤੋਂ ਡੋਨੇਸ਼ਨ ਲੈਣ ਲਈ ਬਹੁਤ ਡਰਾਮੇ ਰਚਦੇ ਨੇ, ਪਰ ਇਹ ਜਿਹੜਾ ਮੈਂ ਇਸ ਜਿਹੜੇ ਨੌਜਵਾਨ ਨੇ ਖੁਦ ਜੌਬ ਕਰਦੇ ਨੇ ਪੰਜਾਬ police ਦੇ ਵਿੱਚ, ਦਸਵੰਧ ਕੱਢ ਕੇ ਇਹਨਾਂ ਨੇ ਕਦੇ ਕਿਸੇ ਤੋਂ ਪੈਸਾ ਨਹੀਂ ਲਿਆ, ਆਪਣੀ ਜੇਬ ਚੋਂ ਇਹ ਲੰਗਰ ਲਾਉਂਦੇ ਨੇ। ਬਸ ਇਹੀ ਬੇਨਤੀ ਕਰਦੇ ਹਾਂ ਅਸੀਂ ਵੀ ਮੀਡੀਆ ਦੇ ਜ਼ਰੀਏ ਵੀ ਜੇ ਕੋਈ ਜਗ੍ਹਾ ਤੁਹਾਨੂੰ ਡਿਸਾਈਡਡ ਹੈਗੀ ਆ ਤਾਂ ਉੱਥੇ ਲੰਗਰ ਲਾਓ, ਤਾਂ ਖੁਸ਼ੀ-ਖੁਸ਼ੀ ਜਿਨ੍ਹਾਂ ਨੂੰ ਵੀ ਜ਼ਰੂਰਤ ਆ ਉੱਥੇ ਮਰੀਜ਼ਾਂ ਨੂੰ ਉੱਥੇ ਛਕ ਜਾਣਗੇ, ਉਹਨਾਂ ਦੇ ਪਰਿਵਾਰ ਵੀ ਛਕਣਗੇ। ਇਸ ਕਰਕੇ ਲੰਗਰ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ, ਪਰ ਉਹਦੀ ਤਹਿ ਤੱਕ ਜਾ ਕੇ ਗੱਲ ਨੂੰ ਅੱਗੇ ਲਿਆਂਦਾ ਜਾਵੇ।
ਹਾਂ, ਪ੍ਰੋਪਰ ਦੱਸੀ ਜਾਵੇ ਸਾਰਿਆਂ ਨੂੰ।
ਪ੍ਰੋਪਰ ਦੱਸੀ ਜਾਵੇ।
ਮਕਬੂਲ ਜੀ, ਜਿਵੇਂ ਹੁਣ ਰੋਡਾਂ ਤੇ ਲੰਗਰ ਲਾਉਂਦੇ ਨੇ, ਉੱਥੇ ਟ੍ਰੈਫਿਕ ਬਹੁਤ ਹੋ ਜਾਂਦਾ, ਇਹ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ ਬਿਲਕੁਲ, ਦੇਖੋ ਮੈਂ ਸ਼ੁਰੂ ਦੇ ਵਿੱਚ ਹੀ ਇਹ ਗੱਲ ਕੀਤੀ ਸੀ, ਫਤਿਹਗੜ੍ਹ ਸਾਹਿਬ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਜਾਂਦੇ ਆ, ਉੱਥੇ ਲੰਗਰ ਲੱਗਦੇ ਨੇ ਰੋਡਾਂ ਤੇ, ਹੋਰ ਰੋਡ ਵੀ ਭਾਦਸੋਂ ਰੋਡ ਲਾ ਲਓ, ਪਟਿਆਲੇ ਚ ਨਾਭਾ ਰੋਡ, ਸਾਰੇ ਰੋਡਾਂ ਤੇ ਲੰਗਰ ਜਦੋਂ ਲੱਗਦੇ ਆ, ਉੱਥੇ ਕਿਤੇ ਨਾ ਕਿਤੇ ਜਿਹੜੇ ਮੈਨੂੰ ਲੱਗਦਾ 80-90% ਲੋਕ ਹੈ ਉਹ ਅੰਦਰੋਂ ਅੰਦਰ ਹੀ ਕਹਿੰਦੇ ਆ ਵੀ ਯਾਰ ਇਹ ਗਲਤ ਹੈ।
ਹਾਂਜੀ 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 ਹਾਂਜੀ
ਪਰ ਇੱਕ ਭਾਵਨਾਵਾਂ ਜੁੜੀਆਂ ਹੋਈਆਂ ਨੇ ਪੰਜਾਬੀ ਲੋਕਾਂ ਦੀਆਂ, ਸਾਡੇ ਸਿੱਖ ਸਰਦਾਰਾਂ ਦੀਆਂ ਲੰਗਰ 'ਚ ਜ਼ਿਆਦਾ ਹਰ ਬੰਦਾ ਡਰਦਾ, ਗੱਲ ਨਹੀਂ ਕਰਦਾ ਵੀ ਨਹੀਂ ਯਾਰ ਕਿਤੇ ਮੇਰੇ ਕੋਲ ਗਲ ਨਾ ਪੈ ਜੇ।
ਹਾਂਜੀ।
ਫਿਰ ਮੈਂ ਉਹੀ ਗੱਲ ਕਰਦਾ, ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਸਭ ਨੂੰ ਕਹਿਣਾ, ਲੰਗਰ ਲਾਓ ਜੀ ਸਦਕੇ ਲਾਓ, ਭੁੱਖੇ ਲੋਕਾਂ ਲਈ ਜਿਨ੍ਹਾਂ ਨੂੰ ਜ਼ਰੂਰਤ ਹੈ। ਜਿੱਦਾਂ ਮੈਂ ਪਹਿਲਾਂ ਦੱਸਿਆ ਬਾਬੇ ਨਾਨਕ ਨੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਸੀ, ਇਸੇ ਲੋਕਾਂ ਨੂੰ ਨਹੀਂ ਛਕਾਇਆ।
ਹਾਂਜੀ ਹਾਂਜੀ
ਮੈਂ ਪਹਿਲਾਂ ਜਿਵੇਂ ਦੱਸਿਆ ਵੀ ਸੜਕ ਤੇ ਧੱਕੇ ਨਾਲ ਆਪਾਂ ਮੂੰਹ 'ਚ ਪਾਉਣ ਤੱਕ ਜੇ ਨਹੀਂ, ਲੰਗਰ ਰੋਡਾਂ ਤੋਂ ਥੋੜਾ ਸਾਈਡ ਤੇ ਹੋ ਜਾਵੇ, ਪਿੱਛੇ ਹਟਾ ਕੇ ਉੱਥੇ ਸਾਈਨ ਬੋਰਡ ਫੇਰ ਲੱਗਿਆ ਹੋਵੇ ਵੀ ਇੱਧਰ ਲੰਗਰ ਚੱਲਦਾ, ਜਿਨ੍ਹਾਂ ਨੂੰ ਜ਼ਰੂਰਤ ਆ ਉੱਥੇ ਜਾਊਗਾ।
ਹਾਂਜੀ ਹਾਂ, ਪਿੱਛੇ ਹਟਾ ਕੇ। ਹਾਂਜੀ
ਤੇ ਇੱਕ ਸਭ ਤੋਂ ਵੱਡੀ ਜਿਹੜੀ ਲੰਗਰ ਦੀ ਵੀ ਇੱਕ ਮਰਿਆਦਾ ਹੈ, ਬੇਅਦਬੀ ਨਾ ਹੋਵੇ ਉਹਦੀ।
ਹਾਂਜੀ। ਬੇਅਦਬੀ ਨਾ।
ਹਾਂ, ਤੁਸੀਂ ਹੁਣ ਕਿੱਥੇ ਜਾਂਦੇ ਹੋ, ਆਪਾਂ ਪੰਜ ਜਣਿਆਂ ਨੇ ਕੁਝ ਮੰਗਾ ਲਿਆ, ਉਹ ਚੀਜ਼ ਬਚੀ ਰਵੇ ਤਾਂ ਤੁਹਾਡੇ ਮਨ ਤੇ ਕੀ ਬੀਤੂਗੀ?
ਹਾਂਜੀ
ਤੁਸੀਂ ਕਹੋਗੇ ਮੈਂ ਅੱਜ ਤੋਂ ਬਾਅਦ ਸਾਲਿਆਂ ਨੂੰ ਲਿਆ ਕੇ ਨਹੀਂ ਦਿੰਦਾ ਹੈਗਾ, ਮੇਰੇ ਤਾਂ ਚੀਜ਼ ਬਚ ਗਈ, ਹੈਨਾ?
ਜੀ ਹਾਂਜੀ ਹਾਂਜੀ
ਤੇ ਉਹ ਪੂਰੀ ਦੀ ਪੂਰੀ ਚੀਜ਼ ਲੱਗ ਜਾਵੇ, ਉਹਨੂੰ ਲੰਗਰ ਨੂੰ ਪ੍ਰਸ਼ਾਦੇ ਨੂੰ ਛਕਿਆ ਜਾਵੇ ਚੰਗੀ ਤਰ੍ਹਾਂ, ਮਰਿਆਦਾ ਛਕਿਆ ਜਾਵੇ, ਭਾਵੇਂ ਗੁਰੂ ਘਰ 'ਚ ਹੈ, ਭਾਵੇਂ ਮੰਦਿਰ 'ਚ ਹੈ, ਭਾਵੇਂ ਰੋਡਾਂ ਤੇ ਹੈ, ਭਾਵੇਂ ਹਸਪਤਾਲ 'ਚ ਹੈ, ਮਰਿਆਦਾ ਦੇ ਅਨੁਸਾਰ ਹੀ ਲੰਗਰ ਜਿਹੜਾ ਵਰਤਾਇਆ ਜਾਵੇ ਤਾਂ ਹੀ ਚੜ੍ਹਦੀ ਕਲਾ ਆਪਣੀ ਕੌਮ ਦੀ ਰਹਿ ਸਕਦੀ ਹੈ।
ਜੀ ਹਾਂਜੀ
ਨਹੀਂ ਤਾਂ ਮੈਂ ਇਹ ਨਹੀਂ ਕਹਿੰਦਾ ਵੀ ਹੋਰ ਕਈ ਦੇਖਿਆ ਆਪਾਂ ਲੋਕ ਕਈ ਵਾਰੀ ਆਬਜੈਕਸ਼ਨ ਕਰਦੇ ਨੇ ਵੀ ਮੰਦਰਾਂ ਵਾਲੇ ਤਾਂ ਲੰਗਰ ਲਾਉਂਦੇ ਨਹੀਂ ਯਾਰ, ਗੁਰੂ ਘਰ 'ਚ ਲੰਗਰ ਚੱਲਦਾ, ਗੁਰੂ ਘਰ 'ਚ ਲੰਗਰ ਚੱਲਦਾ, ਮਸਜਿਦ ਤੇ ਲੰਗਰ ਨਹੀਂ ਚੱਲਦਾ, ਗੁਰੂ ਘਰ 'ਚ ਲੰਗਰ ਚੱਲਦਾ।
ਹਾਂਜੀ
ਬੜੀ ਚੰਗੀ ਗੱਲ ਹੈ, ਉਹਨੂੰ ਦੇਖ ਕੇ ਸਾਰੇ ਕਿਤੇ ਲੰਗਰ ਚੱਲੇ, ਪਰ ਭੁੱਖੇ ਲੋਕਾਂ ਲਈ ਚੱਲੇ, ਜਿੱਥੇ ਜ਼ਰੂਰਤ ਆ। ਭਾਵੇਂ ਕਿਸੇ ਨੇ ਕੋਈ ਦਾਨ ਕਰਨਾ ਹੈ ਤਾਂ ਜਿੱਥੇ ਜ਼ਰੂਰਤ ਆ ਉੱਥੇ ਦਾਨ ਹੋਵੇ।
ਹਾਂਜੀ। ਤੁਹਾਡਾ ਕਹਿਣ ਦਾ ਮਤਲਬ ਹੈ ਵੀ ਬੇਅਦਬੀ ਨਾ ਕਰੋ ਬਸ ਲੰਗਰ ਦੀ।
ਹਾਂ, ਜਿੱਥੇ ਸਾਡੇ ਗੁਰੂ ਦੀ ਆਪਾਂ ਰੋਜ਼ ਦੇਖ ਰਹੇ ਹਾਂ ਕਿਤੇ ਨਾ ਕਿਤੇ ਗੁਰੂ ਘਰਾਂ 'ਚ ਬੇਅਦਬੀ ਹੋ ਰਹੀ ਹੈ, ਇਸੇ ਤਰ੍ਹਾਂ ਲੰਗਰ ਵੀ ਗੁਰੂ ਘਰ ਦੀ ਦੇਣ ਆ, ਗੁਰੂ ਘਰਾਂ 'ਚ ਲੰਗਰ ਚੱਲਦੇ ਨੇ, ਉਹ ਵੀ ਬੇਅਦਬੀ ਦੇ ਨਾਲ ਜੁੜਿਆ ਹੋਇਆ, ਉਹਦੀ ਇੱਜ਼ਤ ਹੋਵੇ, ਮਾਣ ਹੋਵੇ, ਸਨਮਾਨ ਹੋਵੇ, ਨੀਤ ਨਾਲ ਬਣਾਇਆ ਹੋਊਗਾ ਜਦੋਂ ਲੰਗਰ ਤਾਂ ਸਵਾਦ ਵੀ ਲੱਗੂਗਾ, ਡਿਸਿਪਲਿਨ ਦੇ ਵਿੱਚ ਬੈਠ ਕੇ ਜਿੱਥੇ ਜਿੱਥੇ ਕੋਈ ਪਰਮਿਸ਼ਨ ਲੈਣੀ, ਯਾਰ ਕਿੱਡੀ ਕੁ ਗੱਲ ਹੈ, ਇੱਕ ਅਫਸਰ ਨੂੰ ਜਾ ਕੇ ਕਹਿਣਾ ਮੈਂ ਇੱਥੇ ਲੰਗਰ ਚਲਾਉਣਾ ਚਾਹੁੰਦਾ, ਉਹਨਾਂ ਨੇ ਤੁਹਾਨੂੰ ਜਗ੍ਹਾ ਕਹਿਤੀ ਵੀ ਇੱਥੇ ਚਲਾ ਲਓ, ਉੱਥੇ ਬਹਿਸ ਕਰਨ ਦੀ ਲੋੜ ਨਹੀਂ।
ਬੇਅਦਬੀ। ਹਾਂਜੀ ਹਾਂ। ਹਾਂਜੀ
ਜਿਹੜੇ ਚੰਗੇ ਬੰਦੇ ਨੇ ਉਹ ਬਹਿਸ ਦੇ ਵਿੱਚ ਨਹੀਂ ਪੈਂਦੇ, ਉਹਨਾਂ ਦਾ ਨਾਮ ਵੀ ਬਣੂਗਾ, ਲੋਕ ਵੀ ਸਰਾਹਨਾ ਕਰਨਗੇ, ਤੇ ਨਹੀਂ ਤਾਂ ਕਿਤੇ ਨਾ ਕਿਤੇ ਇਸ ਤਰ੍ਹਾਂ ਮਾਈਂਡ ਦੇ ਵਿੱਚ ਜਾਊਗਾ ਵੀ ਹਰ ਬੰਦਾ ਫੇਮ ਲੈਣ ਲਈ ਯਾਰ ਇਹ ਕੰਮ ਕਰਦਾ।
ਮਤਲਬ ਉਹਨਾਂ ਨੂੰ police ਵਾਲਿਆਂ ਨਾਲ ਬਹਿਸ ਨਹੀਂ ਕਰਨੀ ਚਾਹੀਦੀ, ਬਹਿ ਕੇ ਗੱਲ ਕਰਨੀ ਚਾਹੀਦੀ ਸੀ, ਜੋ ਅੱਜ ਇੰਨਾ ਵੱਡਾ ਇਸ਼ੂ ਨਾ ਬਣਦਾ।
ਨਾ ਬਣਦਾ। ਦੇਖੋ, ਉਹ ਖੁਦ ਮੁੰਡੇ ਮੁਲਾਜ਼ਮ ਹੈ, ਮੈਨੂੰ ਤਾਂ ਪਤਾ ਲੱਗਿਆ।
ਦੇਖੋ,
ਉਹ ਅੱਗੇ ਇੱਕ ਥਾਣੇਦਾਰ ਨੂੰ ਬੋਲਣਾ ਕੋਈ ਲੋੜ ਨਹੀਂ, ਕਾਹਦੇ ਵਾਸਤੇ?
ਹਾਂਜੀ ਹਾਂ,
2 ਮਿੰਟ ਦੀ ਗੱਲ ਹੈ, ਜਾ ਕੇ ਸਭ ਕੁਝ ਡਿਸੀਜਨ ਹੋ ਜਾਂਦੇ ਨੇ, ਬੈਠ ਕੇ ਸਾਰੇ ਮਸਲੇ ਹੱਲ ਹੋ ਜਾਂਦੇ ਨੇ, ਇਹਨੂੰ ਉਭਾਰਨ ਦੀ ਜ਼ਿਆਦਾ ਜ਼ਰੂਰਤ ਹੈ ਨਹੀਂ।
ਜੀ ਜੀ ਜੀ, ਜੀ ਹਾਂਜੀ। ਜੋ ਅੱਜ ਅਸੀਂ ਲੰਗਰ ਦੇ ਵਿਸ਼ੇ ਤੇ ਗੱਲਬਾਤ ਕੀਤੀ ਹੈ, ਤੁਹਾਨੂੰ ਕਿਵੇਂ ਲੱਗਿਆ ਤਾਂ ਸਾਨੂੰ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।